ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀਓ ਪ੍ਰਗਤ ਨਸਰੀ ਬਣੀ ਭਗਤ ਕਬੀਰ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਸਨਕਾ ਸੰਨਦ ਮਹੇਸ ਸਮਨ ਸੇਖ ਨਗ ਸੰਤ ਸੰਗਤ ਰਾਮ ਹਿਰਦੈ ਵਸਾਈ ਸੰਗੋ ਸੁਨੰਦ ਮਹੇਸ ਸਮਾਨ ਸੇਖ ਨਾਗ ਤੇਰੋ ਵਰਮ ਨਾ ਜਨਾ ਸੰਤ ਸੰਗਤ ਰਾਮ ਹਿਰਦੈ ਵਸਾਈ ਰਹਾ ਹਨੂਮਾਨ ਮਨਾ ਸਰਪਤ ਮਰਪਤ ਨਹੀਂ ਗੁਣ ਜਾਨਾ ਚਾਰ ਬੇਦ ਅਰ ਸਿਮਰਤ ਪੁਰਾਣਾ ਕਮਲਾਪਤ ਕਵਲਾ ਨਹੀਂ ਜਾਨਾ ਕਹ ਕਬੀਰ ਸੋ ਫਰਮੈ

वाहेगुरू जी फते